ਲਗਾਤਾਰ Jathedar Sahib ਕੋਲ ਤੇ ਅਕਾਲ ਤਖਤ ਵਿਖੇ ਸ਼ਿਕਾਇਤਾਂ ਦਾ ਦੌਰ ਜਾਰੀ ਹੈ। ਕਦੇ Akali Dal ਸ਼ਿਕਾਇਤ ਲੈ ਕੇ ਪਹੁੰਚਦਾ ਹੈ ਤਾਂ ਕਦੇ ਬਾਗੀ ਧੜਾ ਲਗਾਤਾਰ ਸ਼ਿਕਾਇਤ ਲੈ ਕੇ ਪਹੁੰਚਦਾ ਹੈ। Jathedar Sahib ਨਾਲ ਬੈਠਕ ਹੁੰਦੀ ਹੈ ਤਾਂ ਮੁੜ ਤੋਂ ਜਿੱਥੇ Akali Dal ਬੀਬੀ ਜਗੀਰ ਕੌਰ ਤੇ ਪ੍ਰੇਮ ਸਿੰਘ ਚੰਦੂਮਾਜਰਾ ਦੇ ਖਿਲਾਫ ਸ਼ਿਕਾਇਤ ਲੈ ਕੇ, ਪੱਤਰ ਲੈ ਕੇ ਪਹੁੰਚਿਆ ਸੀ, ਪੈਨ ਡਰਾਈਵ ਲੈ ਕੇ ਪਹੁੰਚਿਆ ਸੀ। ਹੁਣ ਇੱਕ ਵੱਡੀ ਖਬਰ ਮੀਡੀਆ ਰਿਪੋਰਟਾਂ ਅਨੁਸਾਰ ਸਾਹਮਣੇ ਆ ਰਹੀ ਕਿ ਬਾਗੀ ਧੜਾ ਮੁੜ ਤੋਂ ਪਲੈਨਿੰਗ ਕਰ ਰਿਹਾ ਹੈ ਕਿ ਉਹ ਅਕਾਲ ਤਖਤ ਜਾਏਗਾ। ਲਿਖਤੀ ਸ਼ਿਕਾਇਤ ਜੋ ਹੈ Akali Dal ਦੇ ਖਿਲਾਫ, ਸੁਖਬੀਰ ਸਿੰਘ ਬਾਦਲ ਦੇ ਖਿਲਾਫ, ਕਿ ਉਹਨਾਂ ਨੇ ਜੋ ਭਰਤੀ ਸ਼ੁਰੂ ਕੀਤੀ ਹੈ ਉਹ ਸਹੀ ਨਹੀਂ ਹੈ, ਇਸ ਦੇ ਖਿਲਾਫ ਲਏਗਾ। ਬੈਠਕ ਹੁੰਦੀ ਹੈ, ਸਾਰਾ ਮਾਮਲਾ ਕੀ ਹੈ, ਕੀ ਗੱਲਬਾਤ ਹੋਈ ਹੈ ਤੇ ਕਦੋਂ ਤੱਕ ਇਹ ਸ਼ਿਕਾਇਤ ਲੈ ਕੇ ਜਾਣਗੇ, ਕੌਣ-ਕੌਣ ਜਾਏਗਾ, ਸਾਰੀ ਗੱਲਬਾਤ ਲਈ ਮੇਰੇ ਨਾਲ ਮੇਰੇ ਸਹਿਯੋਗੀ ਪ੍ਰਭਜੋਤ ਕੌਰ ਮੌਜੂਦ ਨੇ। ਤਾਂ ਪ੍ਰਭਜੋਤ, ਜਿਵੇਂ ਖਬਰ ਆ ਰਹੀ ਹੈ ਕਿ ਹੁਣ ਬਾਗੀ ਧੜਾ ਮੁੜ ਤੋਂ ਜਿਵੇਂ ਲਗਾਤਾਰ ਸਰਗਰਮ ਹੀ ਹੈ, ਲਗਾਤਾਰ ਹਮਲਾ ਸ਼ਬਦੀ ਵਾਰ ਕੀਤੇ ਜਾਂਦੇ ਨੇ, ਕਿਹਾ ਜਾਂਦਾ ਬਾਰ-ਬਾਰ ਭਰਤੀ ਬਾਰੇ ਬਾਰ-ਬਾਰ ਸਵਾਲ ਚੁੱਕੇ ਜਾਂਦੇ ਨੇ, ਤਾਂ ਹੁਣ ਇਸ ਮਾਮਲੇ ਦੇ ਵਿੱਚ ਨਵੀਂ ਅਪਡੇਟ ਕੀ ਹੈ ਕਿ ਬੈਠਕ ਦੇ ਵਿੱਚ ਕੀ ਗੱਲਬਾਤ ਹੋਈ ਹੈ?
ਬਿਲਕੁਲ ਸੁਪ੍ਰਿਆ, ਜਿਵੇਂ ਆਪਾਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ, ਕਦੇ Akali Dal ਜਿਹੜਾ ਬਾਦਲ ਧੜਾ ਹੈ ਉਹ Jathedar Sahib ਦੇ ਨਾਲ ਮੁਲਾਕਾਤ ਕਰਦਾ ਹੈ ਤੇ ਕਦੇ ਬਾਗੀ ਧੜਾ। ਹੁਣ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਇਹ ਹੈ ਕਿ ਸ਼੍ਰੋਮਣੀ Akali Dal ਜਿਹੜਾ ਸੁਧਾਰ ਲਹਿਰ ਸੀ, ਉਸ ਦੇ ਆਗੂਆਂ ਨੇ ਇੱਕ ਮੀਟਿੰਗ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਅਹਿਮ ਫੈਸਲਾ ਲਿਆ ਹੈ ਕਿ ਇੱਕ ਦੋ ਦਿਨਾਂ ਦੇ ਵਿੱਚ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨਾਲ ਮੁਲਾਕਾਤ ਕਰਨਗੇ। ਮੁਲਾਕਾਤ ਵੀ ਇਸ ਬਾਬਤ ਹੋਵੇਗੀ ਜਿਹੜੇ ਸ਼੍ਰੋਮਣੀ Akali Dal ਹੈ ਉਹ ਜਿਹੜੀਆਂ ਭਰਤੀਆਂ ਕਰ ਰਹੀ ਹੈ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਕਿ Jathedar Sahib ਨੇ ਇਹ ਸਪਸ਼ਟ ਕਿਹਾ ਸੀ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਗਈ ਹੈ ਉਸ ਦੇ ਅਧੀਨ ਹੀ ਜਿਹੜੀ Akali Dal ਦੇ ਵਿੱਚ ਭਰਤੀ ਹੋਣੀ ਚਾਹੀਦੀ ਹੈ। ਪਰ ਦੂਜੇ ਪਾਸੇ ਬਾਦਲ ਧੜੇ ਤੇ ਲਗਾਤਾਰ ਇਹ ਇਲਜ਼ਾਮ ਲੱਗ ਰਹੇ ਨੇ ਕਿ ਇਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰਕੇ ਜਿਹੜੀ ਮੈਂਬਰਸ਼ਿਪ ਦੀ ਭਰਤੀ ਕੀਤੀ ਜਾ ਰਹੀ ਹੈ ਉਹ ਖੁਦ ਕਰਦੇ ਪਏ ਨੇ ਆਪਣੇ ਬਿਹੇਵ ਤੇ। ਪਰ ਸੁਧਾਰ ਲਹਿਰ ਹੋ ਗਿਆ ਜਾਂ ਇਹ ਵਿਰੋਧੀ ਕਹਿ ਲਈਏ ਕਿ ਉਹ ਲਗਾਤਾਰ ਬਾਦਲ ਧੜੇ ਤੇ ਨਿਸ਼ਾਨੇ ਸਾਧ ਰਹੇ ਨੇ ਕਿ ਇਹਨਾਂ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਦੋਂ ਦੋ ਤਰੀਕ ਨੂੰ ਸੁਪ੍ਰਿਆ ਆਪਾਂ ਸਾਰਿਆਂ ਨੇ ਦੇਖਿਆ ਸੀ ਕਿ ਦੋ ਤਰੀਕ ਨੂੰ ਫਸੀਲ ਤੋਂ ਇੱਕ ਐਲਾਨ ਹੋਇਆ ਸੀ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹ Akali Dal ਦੇ ਵਿੱਚ ਨਵੀਂ ਭਰਤੀ ਕਰੇਗੀ। ਸੁਖਬੀਰ ਸਿੰਘ ਬਾਦਲ ਸਣੇ ਜਦੋਂ ਅਸਤੀਫਾ ਦਿੱਤਾ ਸੀ ਉਹਨਾਂ ਨੇ ਪ੍ਰਵਾਨ ਕਰ ਲਿਆ, ਉਸ ਤੋਂ ਬਾਅਦ ਭਰਤੀ ਜਿਹੜੀ ਸੀ ਛੇ ਮਹੀਨੇ ਦਾ ਸਮਾਂ ਦਿੱਤਾ ਗਿਆ ਸੀ। ਤਾਂ ਇਸ ਦੇ ਵਿੱਚ ਹੁਣ Akali Dal ਨੇ ਖੁਦ ਭਰਤੀ ਕਰਨੀ ਸ਼ੁਰੂ ਕਰ ਦਿੱਤੀ ਹੈ। ਪਰ ਜਿਹੜਾ ਬਾਗੀ ਧੜਾ ਹੈ, ਸੁਧਾਰ ਲਹਿਰ ਹੈ, ਜਿਨ੍ਹਾਂ ਦੇ ਵੱਲੋਂ ਸੁਧਾਰ ਲਹਿਰ ਨੂੰ ਭੰਗ ਵੀ ਕਰ ਦਿੱਤਾ ਗਿਆ ਸੀ, ਕਿਉਂਕਿ ਇਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਏ ਸਨ ਕਿ ਸਾਰੇ ਆਪਣੇ ਚੁੱਲ੍ਹੇ ਸਮੇਟ ਕੇ ਇੱਕ Akali Dal ਦੇ ਵਿੱਚ ਰਹਿ ਕੇ ਇਸ ਨੂੰ ਸੁਰਜੀਤ ਕੀਤਾ ਜਾਵੇ। ਤਾਂ ਸੁਧਾਰ ਲਹਿਰ ਦਾ ਇਹ ਕਹਿਣਾ ਹੈ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਮੁਤਾਬਿਕ ਚੱਲ ਰਹੇ ਹਾਂ, ਜਿਹੜਾ ਬਾਦਲ ਧੜਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰ ਰਿਹਾ ਤੇ ਉਹਨਾਂ ਨੇ ਖੁਦ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਅਨੁਸਾਰ ਸੱਤ ਮੈਂਬਰੀ ਕਮੇਟੀ ਦੀ ਬਣਾਈ ਗਈ ਸੀ, ਉਸ ਦੀ ਨਿਗਰਾਨੀ ਹੇਠ ਮੈਂਬਰਸ਼ਿਪ ਕਰਨ ਦੀ ਬਜਾਏ ਜਿਹੜੀ ਉਹ ਖੁਦ ਭਰਤੀ ਕਰ ਰਹੀ ਹੈ, ਜਿਸ ਨੂੰ ਲੈ ਕੇ ਲਗਾਤਾਰ ਪੰਥਕ ਹਲਕਿਆਂ ਦੇ ਵਿੱਚ ਜਿਹੜੀ ਹੈ ਕਹਿ ਸਕਦੇ ਹਾਂ ਕਿ ਨਾਰਾਜ਼ਗੀ ਦੇਖਣ ਨੂੰ ਮਿਲ ਰਹੀ ਹੈ। ਤਾਂ ਇਹ Akali Dal ਤੇ ਇਲਜ਼ਾਮ ਲੱਗ ਰਹੇ ਨੇ ਕਿ ਇਹਨਾਂ ਨੇ ਪੰਥ ਨੂੰ ਵੀ ਭੰਬਲ ਭੂਸੇ ਦੇ ਵਿੱਚ ਪਾਇਆ ਹੋਇਆ ਤੇ ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ Akali Dal ਦੀਆਂ ਹੋਰ ਮੁਸ਼ਕਲਾਂ ਵੱਧ ਸਕਦੀਆਂ ਨੇ। Jathedar Sahib ਪਿਛਲੇ ਦਿਨਾਂ ਦੇ ਵਿੱਚ ਜਦੋਂ ਗਿਆਨੀ ਪੰਜ ਸਿੰਘ ਸਾਹਿਬਾਨਾਂ ਦੀ ਸੁਪਰੀਆ ਮੀਟਿੰਗ ਹੋਣੀ ਸੀ ਤਾਂ ਮੀਟਿੰਗ ਵੀ ਮੁਲਤਵੀ ਕਰ ਦਿੱਤੀ ਗਈ। ਹਾਲਾਂਕਿ Jathedar Sahib ਨੇ ਇਹ ਕਿਹਾ ਸੀ ਕਿ ਮੈਂ ਨਿੱਜੀ ਰੁਝੇਵਿਆਂ ਕਰਕੇ ਜਿਹੜੀ ਮੀਟਿੰਗ ਹੈ ਮੁਲਤਵੀ ਕੀਤੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਣ ਵਾਲੀ ਹੈ, ਉਸ ਦੇ ਵਿੱਚ ਵੀ Akali Dal ਦੇ ਖਿਲਾਫ ਸਖਤ ਫੈਸਲੇ ਲਏ ਜਾ ਸਕਦੇ ਨੇ, ਵੱਡੇ ਐਲਾਨ ਹੋ ਸਕਦੇ ਨੇ। ਤਾਂ ਉਸ ਤੇ ਵੀ ਜਦੋਂ ਗਿਆਨੀ ਰਘਬੀਰ ਸਿੰਘ ਦਾ ਬਿਆਨ ਸਾਹਮਣੇ ਆਇਆ, ਉਸ ਤੋਂ ਬਾਅਦ ਉਹਨਾਂ ਨੇ ਇਹ ਕਹਿ ਦਿੱਤਾ ਕਿ ਜਿਹੜੇ Akali Dal ਹੈ ਉਹ ਜਿਹੜਾ ਵੀ ਹੁਕਮ ਮੰਨਣ ਤੋਂ ਨਾ ਨੁੱਕਰ ਕਰ ਰਿਹਾ ਹੈ, ਅਜਿਹਾ ਨਹੀਂ ਹੋਣਾ ਚਾਹੀਦਾ। ਜੋ ਵੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਏ ਨੇ ਉਸ ਨੂੰ Akali Dal ਨੂੰ ਮੰਨਣਾ ਹੀ ਪਵੇਗਾ। ਲਗਾਤਾਰ ਇਹ ਪਿਛਲੇ ਦਿਨਾਂ ਦੇ ਵਿੱਚ Jathedar Sahib ਕਹਿੰਦੇ ਨਜ਼ਰ ਆਏ। ਹਾਲਾਂਕਿ ਇਸ ਦੇ ਵਿਚਾਲੇ ਸੁਪਰੀਆ ਜੇਕਰ ਆਪਾਂ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰੀਏ, ਬੀਤੇ ਕੱਲ੍ਹ ਜਦੋਂ ਬੀਬੀ ਜਗੀਰ ਕੌਰ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਉਹ ਬੀਬੀ ਜਗੀਰ ਕੌਰ ਗਿਆਨੀ ਹਰਪ੍ਰੀਤ ਸਿੰਘ ਦਾ ਮਾਮਲਾ ਵੀ ਚੁੱਕਦੇ ਨਜ਼ਰ ਆਏ ਸੀ। ਜਦੋਂ ਉਹਨਾਂ ਨੇ ਪਹਿਲਾਂ Akali Dal ਤੇ ਨਿਸ਼ਾਨੇ ਸਾਧੇ, ਸੁਖਬੀਰ ਸਿੰਘ ਬਾਦਲ ਤੇ ਨਿਸ਼ਾਨੇ ਸਾਧੇ ਕਿ ਇਹ ਭਰਤੀਆਂ ਸਹੀ ਢੰਗ ਦੇ ਨਾਲ ਨਹੀਂ ਹੋ ਰਹੀਆਂ, ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਨਾ Akali Dal ਲਈ ਜਿਹੜਾ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਖਤਰਾ ਸਾਬਿਤ ਹੋ ਸਕਦਾ ਹੈ। ਤੇ ਬੀਬੀ ਜਗੀਰ ਕੌਰ ਗਿਆਨੀ ਹਰਪ੍ਰੀਤ ਸਿੰਘ ਦਾ ਮਾਮਲਾ ਵੀ ਚੁੱਕਦੇ ਨਜ਼ਰ ਆਏ ਸੀ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਜਦੋਂ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਮੁਲਤਵੀ ਹੋਈ ਤੇ ਉਹਨਾਂ ਦੇ ਵੱਲੋਂ ਵੀ ਜਿਹੜਾ ਇਹ ਬਿਆਨ ਜਾਰੀ ਕੀਤਾ ਗਿਆ ਤੇ ਉਹ ਤਿੱਖੇ ਸਵਾਲ ਕਰਦੇ ਨਜ਼ਰ ਆਏ ਤੇ ਕਈ ਵੱਡੇ ਵੀ ਖੁਲਾਸੇ ਕੀਤੇ ਗਿਆਨੀ ਹਰਪ੍ਰੀਤ ਸਿੰਘ ਨੇ। ਉਹਨਾਂ ਨੇ ਕਿਹਾ ਕਿ ਇਹ ਮੁਲਤਵੀ ਜਿਹੜੀ ਮੀਟਿੰਗ ਹੋਈ ਹੈ ਇਹ ਇੱਕ ਸਾਜ਼ਿਸ਼ ਤਹਿਤ ਹੋਈ ਹੈ। ਇਸ ਦੇ ਵਿੱਚ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਖਿਲਾਫ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਸੀ, ਉਹ ਉਸ ਦੇ ਵੱਲੋਂ ਜਿਹੜੀ ਜਾਂਚ ਹੈ ਸ਼ੁਰੂ ਕਰ ਦਿੱਤੀ ਗਈ ਹੈ। ਤੇ ਗਿਆਨੀ ਹਰਪ੍ਰੀਤ ਸਿੰਘ ਦਾ ਇਹ ਕਹਿਣਾ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਅਹੁਦੇ ਤੋਂ ਹਟਾਇਆ ਜਾ ਸਕਦਾ ਹੈ। ਇਹਨਾਂ ਦੇ ਵੱਲੋਂ ਜਿਹੜੀ ਹੈ ਇਹ ਇਸ ਦੇ ਵਿੱਚ ਜਾਂਚ ਜਿਹੜੀ ਤੇਜ਼ ਕਰ ਦਿੱਤੀ ਗਈ ਹੈ। ਤੇ ਜਿਸ ਤਰੀਕੇ ਦੇ ਨਾਲ ਆਪਾਂ ਬਾਗੀ ਧੜੇ ਦੀ ਗੱਲ ਕਰ ਰਹੇ ਹਾਂ Akali Dal ਦੀ, ਤਾਂ ਹੁਣ ਉਹ ਜਥੇਦਾਰ ਦੇ ਨਾਲ ਮੁਲਾਕਾਤ ਕਰਨਗੇ। ਜਿਵੇਂ ਪਹਿਲਾਂ ਯੂਥ Akali Dal ਦੇ ਪ੍ਰਧਾਨ ਸਰਬਜੀਤ ਝਿੰਜਰ ਨੇ ਬੀਬੀ ਜਗੀਰ ਕੌਰ ਤੇ ਚੰਦੂ ਮਾਜਰਾ ਦੀ ਸ਼ਿਕਾਇਤ ਦਰਜ ਕਰਵਾਈ, ਇੱਕ ਪੈਨ ਡਰਾਈਵ ਜਿਹੜੀ ਹੈ ਉਸ ਦੇ ਉਹ ਅਕਾਲ ਤਖਤ ਸਾਹਿਬ ਸੌਂਪੀ ਹੈ ਕਿ ਜਿਸ ਦੇ ਵਿੱਚ ਉਹ ਰਾਮ ਰਹੀਮ ਦੀ ਗੱਲ ਕਰਦੇ ਨਜ਼ਰ ਆ ਰਹੇ ਨੇ। ਤਾਂ ਹੁਣ ਬਾਗੀ ਧੜਾ ਫਿਰ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨਾਲ ਮੁਲਾਕਾਤ ਕਰਨਗੇ। Akali Dal ਦੇ ਖਿਲਾਫ ਕੋਈ ਵੱਡੇ ਐਲਾਨ ਵੀ ਹੋ ਸਕਦੇ ਨੇ ਤੇ ਕਿਤੇ ਨਾ ਕਿਤੇ ਕਹਿ ਸਕਦੇ ਆ ਕਿ Akali Dal ਤੇ ਬਾਗੀ ਧੜਾ, ਬਾਦਲ ਤੇ ਬਾਗੀ ਧੜਾ ਮੁੜ ਤੋਂ ਆਹਮਣੇ ਸਾਹਮਣੇ ਹੁੰਦੇ ਦਿਖਾਈ ਦੇ ਰਹੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਈ ਹੋਰ ਵੱਡੇ ਖੁਲਾਸੇ ਵੀ ਹੋ ਸਕਦੇ ਨੇ।